ਸ਼ਰਾਬ ਦੇ ਨਸ਼ੇ ਵਿੱਚ ਟੱਲੀ ਵਿਅਕਤੀ ਕਰਨ ਲੱਗਿਆ ਆਹ ਕੰਮ, ਵੀਡੀਓ ਹੋਈ ਬਹੁਤ ਹੀ ਵਾਇਰਲ। ਅਕਸਰ ਹੀ ਕਿਹਾ ਜਾਂਦਾ ਹੈ ਕਿ ਸ਼ਰਾਬੀ ਬੰਦੇ ਦਾ ਕੋਈ ਵੀ ਗੁੱਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਉਹ ਕੀ ਕਰ ਰਿਹਾ ਏ, ਜਿਸ ਦੀ ਕਿ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਸ਼ਰਾਬ ਨਾਲ ਰੱਜਿਆ ਦਿਖਾਈ ਦੇ ਰਿਹਾ ਏ ਅਤੇ ਦੇਖਣ ਵਿੱਚ ਲੱਗਦਾ ਹੈ ਕਿ ਇਹ ਰੋਟੀ ਖਾਣ ਲਈ ਕਿਸੇ ਲੰਗਰ ਵਿੱਚ ਬੈਠਾ ਏ, ਪਰ ਇਸ ਦੀ ਸ਼ਰਾਬ ਇੰਨੀ ਪੀਤੀ ਹੋਈ ਹੈ ਕਿ ਇਹ ਪਲੇਟ ਵਿੱਚੋਂ ਰੋਟੀ ਚੱਕ ਕੇ ਖਾਣ ਦੀ ਬਜਾਏ ਜ਼ਮੀਨ ਤੇ ਵਿਛੇ ਹੋਏ ਮੈਟ ਨੂੰ ਹੀ ਰੋਟੀ ਸਮਝ ਕੇ ਉਸ ਦੀ ਬੁਰਕੀ ਤੋੜਨ ਦੀ ਕੋਸ਼ਿਸ਼ ਕਰਦਾ ਏ ਅਤੇ ਮੈਟ ਨੂੰ ਹੀ ਚੱਕ ਕੇ ਮੂੰਹ ਵਿੱਚ ਪਾਉਣ ਲੱਗ ਜਾਂਦਾ ਏ, ਜਿਸ ਨੂੰ ਦੇਖ ਕੇ ਸਾਹਮਣੇ ਬੈਠਾ ਵਿਅਕਤੀ ਉਸ ਦੀ ਵੀਡੀਓ ਬਣਾ ਲੈਂਦਾ ਏ। ਸੋ ਸ਼ਾਇਦ ਇਸੇ ਲਈ ਕਿਹਾ ਜਾਂਦਾ ਹੈ ਕਿ ਜੇਕਰ ਸ਼ਰਾਬ ਨੂੰ ਦਾਰੂ ਵਾਂਗ ਪੀਤਾ ਜਾਵੇ ਤਾਂ ਇਹ ਬਹੁਤ ਫਾਇਦਾ ਕਰਦੀ ਹੈ, ਪਰ ਜੇਕਰ ਸ਼ਰਾਬ ਨੂੰ ਸ਼ਰਾਬ ਵਾਂਗ ਪੀਤਾ ਜਾਵੇ ਤਾਂ ਇਸ ਦੇ ਬਹੁਤ ਭੈੜੇ ਨੁਕਸਾਨ ਵੀ ਹੁੰਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।